ਧੰਨ ਧੰਨ babadeepsinghji ਦੇ ਦਰ ਤੇ ਨਾ ਮਾਤਾ ਜੀ ਆਉਂਦੇ। ਮਾਤਾ ਜੀ ਕਹਿੰਦੇ ਮੈਨੂੰ ਚਾਰ ਪੰਜ ਮਹੀਨੇ ਹੋ ਗਏ ਆਉਂਦਿਆਂ ਨੂੰ ਤੇ ਜੋ ਮੈਂ ਮੰਗਦੀ ਆ ਉਹ ਮੈਨੂੰ ਮਿਲਿਆ ਨਹੀਂ ਹੈਗਾ, ਪਰ ਕਹਿੰਦੇ ਮੈਨੂੰ ਆਸ ਹੈਗੀ ਆ ਵੀ ਬਾਬਾ ਜੀ ਦੇਣਗੇ ਜ਼ਰੂਰ। ਤੇ ਮਾਤਾ ਜੀ ਨਾਲ ਗੱਲਬਾਤ ਵੀ ਕਰਦੇ ਆ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਇਹ ਕਿ- ਕਿੰਨੇ ਚਾਰ ਕੁ ਪੰਜ ਹੋ ਗਏ ਜੀ?
ਨਹੀਂ, ਮੈਨੂੰ ਚਾਰ ਮਹੀਨੇ ਹੋ ਗਏ ਆਉਂਦੀ ਨੂੰ।
ਤੇ ਇਦਾਂ ਦੀ ਕਿਹੜੀ ਚੀਜ਼ ਹੈ ਜਿੱਦਾਂ ਮਤਲਬ ਜਿਹੜੀ ਮੰਗਦੇ ਆ ਤੇ ਮਿਲੀ ਨਹੀਂ ਹੈਗੀ?
ਸਾਡੇ ਤੇ ਕੇਸ ਚੱਲਣ ਡਿਆ। ਮੇਰੀ ਨੂੰਹ ਨਾ ਦੋ ਬੱਚੇ ਲੈ ਕੇ ਤੇ ਉੱਥੇ ਆਪਣੇ ਪੇਕੇ ਬੈਠੀ ਆ, ਉਹ ਨਹੀਂ ਆਉਂਦੀ ਤੇ ਡਰਦਾ ਮੇਰਾ ਪੁੱਤ ਵੀ ਨਹੀਂ ਘਰ ਆਉਣ ਡਿਆ, ਉਹ ਵੀ ਬਾਹਰ ਵਾ।
ਅੱਛਾ ਜੀ। ਅੱਛਾ ਜੀ।
ਬਾਹਰ ਦੁਬਈ ਦੇ ਵਿੱਚ ਹੀ ਆ।
ਠੀਕ ਹੈ ਜੀ।
ਤੇ ਉਹਦਾ ਕਰਕੇ ਮੈਂ ਜ਼ਿਆਦਾ ਤੁਰੀ ਇਹਨੂੰ ਤੇ ਬਾਬਾ ਜੀ ਦੇ ਮੈਨੂੰ ਭਰੋਸਾ ਬਹੁਤ ਉਤਰਾ, ਇਹ ਨਹੀਂ ਵੀ ਮੈਨੂੰ ਆਸ ਨਹੀਂ, ਮੈਨੂੰ ਆਸ ਕਰਕੇ ਮੈਨੂੰ ਚਾਰ ਮਹੀਨੇ ਹੋ ਗਏ ਆਉਂਦੀ ਨੂੰ, ਬਹੁਤ ਤਰਲੇ ਲੈਂਦੀ ਆ।
ਮਤਲਬ ਨੌ ਨੇ ਕੇਸ ਕੀਤਾ ਆ?
ਨੂੰਹ ਨੇ ਕੇਸ ਕੀਤਾ ਵਾ ਸਾਡੇ ਤੇ।
ਘਰ ਵਾਲੇ ਤੇ, ਤੁਹਾਡੇ ਤੇ ਹੈ ਨਾ?
ਹਾਂਜੀ, ਸਾਡੇ ਤੇ ਹੀ ਨਾਲ ਕੀਤਾ, ਮੇਰੇ ਤੇ ਵੀ ਨਾਲ ਹੀ ਕੀਤਾ ਵਾ ਤੇ ਘਰ ਵਾਲੇ ਤੇ ਕੀਤਾ ਵਾ।
ਹਾਂਜੀ। ਤੇ ਤੁਸੀਂ ਚਾਹੁੰਦੇ ਹੋ ਵੀ ਉਹ ਦੁਬਾਰਾ ਫਸ ਜਾਣਾ ਨਾ, ਇਹ ਚਾਹੁੰਦੇ ਹੋ?
ਅਸੀਂ ਕਹਿੰਦੇ ਹਾਂਜੀ ਹਾਂਜੀ, ਅਸੀਂ ਕਹਿੰਦੇ ਵੀ ਘਰ ਵਸੇ। ਜੇ ਘਰ ਇੱਕ ਗੱਲ ਨਹੀਂ ਵਸਦਾ ਦਿਸਦਾ ਤੇ ਫੇਰ ਸਾਡਾ ਪੁੱਤ ਹੀ ਘਰ ਆਵੇ, ਕਿਸੇ ਤਰੀਕੇ ਨਾਲ ਗੱਲ ਮੁੱਕੇ, ਕੋਈ ਕਿਸੇ ਪਾਸੇ ਲੱਗੇ, ਕੇਸ ਮੁੱਕੇ।
ਤੇ ਬੱਚੇ ਕਿੰਨੇ ਆ ਜੀ?
ਦੋ ਬੱਚੇ ਆ।
ਦੇਖੋ ਜੀ, ਅਹ ਉਹ ਭੈਣ ਵੀ ਸੁਣਦੀ ਹੋਣੀ ਵੀਡੀਓ। ਭੈਣ, ਅਹ ਜਿੱਦਾਂ ਨਾ ਚਲੋ ਤੁਹਾਡੇ ਤੀਵੀਂ ਆਦਮੀ ਵਿੱਚ ਕੋਈ ਆਪਸ ਵਿੱਚ ਮਿਸ ਅੰਡਰਸਟੈਂਡਿੰਗ ਹੋਊਗੀ ਨਾ, ਆਪਸ ਵਿੱਚ ਕੋਈ ਮਨ ਮੁਟਾਵ ਹੋਊਗਾ।
ਇੱਕ ਅੱਠ ਸਾਲ ਦਾ। ਹਾਂਜੀ ਹਾਂਜੀ।
ਤੁਸੀਂ ਇਹ ਸੋਚਿਓ ਵੀ ਤੁਸੀਂ ਅਹ, ਦੋਨੇ ਜਣੇ, ਭਾਵੇਂ ਗਲਤੀ ਤੁਹਾਡੀ ਆ ਭਾਵੇਂ ਉਹਦੀ ਆ, ਪਰ ਤੁਸੀਂ ਆਪਣੇ ਬੱਚਿਆਂ ਦਾ ਭਵਿੱਖ ਖਰਾਬ ਕਰ ਰਹੇ ਆ, ਕਿਉਂਕਿ ਜਿਹੜੇ ਅ, ਅਸਲੀ ਪੇ ਹੁੰਦਾ ਜਿਹੜਾ ਬੱਚੇ ਨੂੰ ਉਹ ਪਿਆਰ ਦੇ ਸਕਦਾ ਨਾ, ਦੂਜਾ ਪੇ ਨਹੀਂ ਦੇ ਸਕਦਾ।
ਹਾਂਜੀ ਹਾਂਜੀ
ਏਦਾਂ ਹੀ ਮਾਂ, ਮਤਰੇਈ ਮਾਂ ਵੀ ਏਦਾਂ ਹੀ ਆ।
ਹਾਂਜੀ ਹਾਂਜੀ ਹਾਂਜੀ
ਇਸ ਲਈ ਤੁਹਾਡੇ ਅੱਗੇ ਇਹ ਬੇਨਤੀ ਕਰਦੇ ਆ, ਅ, ਇੱਥੇ ਦੁਨੀਆ ਤੇ ਬਾਰ-ਬਾਰ ਨਹੀਂ ਆਉਣਾ ਹੈਗਾ। ਅ, ਮਾਤਾ ਤੇ ਲੀਲੀਆਂ ਲੀਲੜੀਆਂ ਕੱਢਣ ਡਈ ਆ ਵੀ ਮੇਰੀ ਨੂੰਹ ਆ ਜਾਵੇ ਘਰ ਨੂੰ।
ਹਾਂਜੀ ਹਾਂਜੀ।
ਤੇ ਬਾਕੀ ਤੁਸੀਂ ਵੀ ਕਰੋ ਜੀ ਕਿਰਪਾ।
ਬਾਕੀ ਅਸੀਂ ਕਹਿੰਦੇ ਆ ਵੀ ਸਾਡਾ ਇੱਕ ਪੁੱਤ ਵਾ ਵਿਦੇਸ਼ਾਂ ਦੇ ਵਿੱਚ ਤੇ ਉਹ ਵੀ ਪੱਕਾ ਹੋ ਜਵੇ, ਕੋਈ ਰੁਕਾਵਟ ਨਾ ਪਵੇ। ਤੇ ਬਾਬਾ ਜੀ ਦੇ ਦਰ ਤੇ ਮੈਂ ਆਉਂਦੀ ਆ, ਇੱਥੋਂ ਇਹੋ ਹੀ ਕੁਛ ਮੈਂ ਮੰਗਦੀ, ਬਾਬਾ ਜੀ ਪਹਿਲਾਂ ਮੈਨੂੰ ਇਹ ਕੁਛ ਦਿਓ ਤੇ ਫੇਰ ਮੈਂ ਹੋਰ ਮੰਗੂੰਗੀ ਜੋ ਮੰਗਣਾ, ਪਹਿਲਾਂ ਮੈਨੂੰ ਇਹ ਮੇਰੀ ਪੂਰੀ ਕਰੋ।
ਹਾਂਜੀ, ਪਹਿਲਾਂ ਘਰ ਵਿੱਚ ਇਹਦਾ ਆਪਸ ਵਿੱਚ ਇਤਫਾਕ ਬਣਿਆ ਰਵੇ, ਹਨਾ।
ਹਾਂਜੀ, ਘਰ ਵਸੇ, ਹਾਂਜੀ।
ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।